ਕਿ ਸਤਿਗੁਰਾਂ ਨੂੰ ਜਿਹੜੇ ਸਿੱਖ ਬੇਦਾਵਾ ਲਿਖ ਕੇ ਦੇ ਆਏ ਸਨ, ਦਸ਼ਮੇਸ਼ ਪਿਤਾ ਨੂੰ ਕਹਿੰਦੇ, ਬਾਪੂ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਸਿੱਖ ਨਹੀਂ। ਉਹਨਾਂ ਨੇ ਇੱਕ ਚਿੱਠੀ ਲਿਖੀ ਸੀ, ਪੱਤਰ ਲਿਖਿਆ ਸੀ, ਉਹਨਾਂ ਦੇ ਉੱਤੇ ਦਸਤਕ ਕੀਤੇ ਸਨ, ਸਾਈਨ ਕੀਤੇ ਸਨ। ਤੇ ਜਦੋਂ ਭੁੱਲ ਬਖਸ਼ਾਉਣ ਆਏ ਤਾਂ ਖਿਦਰਾਣੇ ਦੀ ਢਾਬ ਤੇ ਜੰਗ ਹੁੰਦੀ ਹੈ ਮੁਕਤਸਰ ਸਾਹਿਬ ਦੇ ਸਥਾਨ ਤੇ। ਉਹ ਚਾਲੀ ਮੁਕਤੇ ਜਿਹੜੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿੰਦੇ ਸੀ, ਗੁਰੂ ਪਾਤਸ਼ਾਹ ਜੀ ਤੁਸੀਂ ਸਾਡੇ ਗੁਰੂ ਨਹੀਂ, ਪਰ ਭੁੱਲ ਬਖਸ਼ਾਉਣ ਲਈ ਆ ਜਾਂਦੇ ਨੇ। ਧੰਨ ਮਾਤਾ ਭਾਗ ਕੌਰ ਜੀ ਉਹਨਾਂ ਨੂੰ ਲੈ ਕੇ ਆਉਂਦੇ ਨੇ, ਸਤਿਗੁਰਾਂ ਦੀ ਸ਼ਰਨ ਦੇ ਵਿੱਚ ਆ ਕੇ ਜੰਗ ਲੜਦੇ ਨੇ ਔਰ ਸਤਿਗੁਰ ਸੱਚੇ ਪਾਤਸ਼ਾਹ ਇਹ ਜੰਗ ਜਿੱਤ ਜਾਂਦੇ ਨੇ। ਵਜ਼ੀਰ ਖਾਂ ਦੀਆਂ ਫੌਜਾਂ ਨੂੰ ਭਾਜੜਾਂ ਪਾ ਦਿੰਦੇ ਨੇ, ਵਜ਼ੀਰ ਖਾਂ ਦੀਆਂ ਫੌਜਾਂ ਵਾਪਸ ਮੁੜ ਜਾਂਦੀਆਂ ਨੇ, ਹਾਰ ਜਾਂਦੀਆਂ ਨੇ, ਬਹੁਤ ਫੌਜਾਂ ਮਾਰ ਵੀ ਦਿੱਤੀਆਂ ਜਾਂਦੀਆਂ ਨੇ। ਉੱਥੇ ਹੀ ਇਹ ਚਾਲੀ ਸਿੱਖ ਸਨ ਜਿਹੜੇ ਸ਼ਹਾਦਤ ਦਾ ਜਾਮ ਪੀਂਦੇ ਨੇ। ਇਹ ਕੱਲ੍ਹ ਬੇਨਤੀ ਮੈਂ ਕੀਤੀ ਸੀ ਤੁਹਾਨੂੰ ਕਿ ਸਤਿਗੁਰ ਤਾਂ ਹਮੇਸ਼ਾ ਬਖਸ਼ਣਹਾਰ ਨੇ, ਕਿਰਪਾ ਕਰਨ ਵਾਲੇ ਨੇ। ਜਦੋਂ ਭਾਈ ਮਹਾ ਸਿੰਘ ਸਤਿਗੁਰਾਂ ਨੇ ਆਪਣੀ ਗੋਦ ਦੇ ਵਿੱਚ ਲਿਆ ਨਾ, ਉਹਦਾ ਸੀਸ ਆਪਣੇ ਪੱਟ ਦੇ ਉੱਤੇ ਰੱਖਿਆ, ਤਾਂ ਸਤਿਗੁਰਾਂ ਨੇ ਬਾਂਹ ਦਾ ਸਹਾਰਾ ਦੇ ਕੇ ਆਖਿਆ, ਮਹਾ ਸਿੰਘ ਤੂੰ ਕੁਝ ਕਹਿਣਾ ਚਾਹੁੰਦਾ ਤਾਂ ਆਖ। ਤੇ ਗੁਰੂ ਪਿਆਰਿਓ, ਮਹਾ ਸਿੰਘ ਨੇ ਬੇਨਤੀ ਕੀਤੀ ਸੀ, ਸਤਿਗੁਰ ਜੀ ਕਿਰਪਾ ਕਰੋ, ਸਾਡੀ ਟੁੱਟੀ ਹੋਈ ਗੰਢ ਲਵੋ। ਟੂਟੀ ਗੰਢਨਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ। ਗੁਰੂ ਪਾਤਸ਼ਾਹ ਜੀ, ਅਸੀਂ ਆਪ ਜੀ ਨੂੰ ਲਿਖ ਕੇ ਦੇ ਗਏ ਸਾਂ ਕਿ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ। ਪਾਤਸ਼ਾਹ, ਬਹੁਤ ਵੱਡੀ ਗਲਤੀ ਹੋ ਗਈ ਸੀ, ਕਿਰਪਾ ਕਰਕੇ ਉਹ ਜਿਹੜਾ ਬੇਦਾਵਾ ਤੁਹਾਨੂੰ ਦਿੱਤਾ ਸੀ ਉਹ ਪਾੜ ਦਿਓ, ਬਖਸ਼ ਲਓ ਸਾਨੂੰ। ਤੇ ਫਿਰ ਸਤਿਗੁਰਾਂ ਨੇ ਆਖਿਆ ਸੀ, ਮਹਾ ਸਿੰਘ, ਉਹ ਜਿਹੜਾ ਤੁਸੀਂ ਬੇਦਾਵਾ ਲਿਖ ਕੇ ਦੇ ਕੇ ਗਏ ਸੀ, ਚਿੱਠੀ ਲਿਖ ਕੇ ਦੇ ਕੇ ਗਏ ਸੀ, ਉਹ ਤੁਸੀਂ ਲਿਖ ਕੇ ਦੇ ਕੇ ਗਏ ਸੀ, ਤੁਹਾਡੇ ਸਾਈਨ ਹੋਏ ਹੋਏ ਸੀ ਉਹਦੇ ਤੇ, ਤੁਹਾਡੇ ਦਸਤਕ ਕੀਤੇ ਹੋਏ ਸੀ, ਉਹ ਤਾਂ ਮੈਂ ਉਦੋਂ ਹੀ ਨਹੀਂ ਸੀ ਮੰਨੀ। ਮਹਾ ਸਿੰਘ, ਕੋਈ ਵੀ ਕਰਾਰਨਾਮਾ ਹੋਵੇ, ਕੋਈ ਵੀ ਫੈਸਲਾ ਹੋਵੇ, ਉਦੋਂ ਤੱਕ ਮੰਨਿਆ ਜਾਂਦਾ ਜਦੋਂ ਦੋਵੇਂ ਧਿਰਾਵਾਂ ਦੇ ਸਾਈਨ ਕੀਤੇ ਜਾਣ, ਦਸਤਕ ਕੀਤੇ ਜਾਣ, ਤਾਂ ਉਸ ਨੂੰ ਪੱਕਾ ਪ੍ਰਮਾਣ ਪੱਤਰ ਮੰਨਿਆ ਜਾਂਦਾ, ਤਾਂ ਉਹਨੂੰ ਪੱਕਾ ਕਰਾਰਨਾਮਾ ਮੰਨਿਆ ਜਾਂਦਾ ਹੈ। ਤੁਸੀਂ ਚਿੱਠੀ ਲਿਖ ਕੇ ਦੇ ਦਿੱਤੀ, ਤੁਸੀਂ ਆਪਣੇ ਦਸਤਕ ਕੀਤੇ, ਮੇਰੇ ਤਾਂ ਉੱਥੇ ਕਰਾਈ ਨਹੀਂ ਸੀ। ਜੇ ਤੁਸੀਂ ਮੇਰੇ ਦਸਤਕ ਉੱਥੇ ਕਰਾ ਲੈਂਦੇ, ਸਾਈਨ ਕਰਾ ਲੈਂਦੇ, ਫਿਰ ਮੈਂ ਮੰਨਣਾ ਸੀ ਵੀ ਮੈਂ ਤੁਹਾਨੂੰ ਬੇਮੁਖ ਕਰ ਦਿੱਤਾ, ਮੈਂ ਤੁਹਾਡੇ ਨਾਲੋਂ ਨਾਤਾ ਤੋੜ ਲਿਆ। ਓਏ ਮਹਾ ਸਿੰਘ, ਤੁਸੀਂ ਮੇਰੇ ਨਾਲੋਂ ਨਾਤਾ ਤੋੜ ਕੇ ਗਏ ਸੀ, ਮੈਂ ਨਹੀਂ ਸੀ ਤੋੜਿਆ। ਆਖੋ ਸਤਨਾਮ।
ਮੈਂ ਥੋੜ੍ਹੀ ਨਾਤਾ ਤੋੜਿਆ ਸੀ। ਆਪਾਂ ਵੇਖਦੇ ਆ ਨਾ, ਕੋਈ ਵੀ ਕਰਾਰਨਾਮਾ ਕਰਦੇ ਆ ਕਿਸੇ ਨਾਲ, ਕੋਈ ਵੀ ਕਿਸੇ ਨਾਲ ਲਿਖਤ ਕਰਦੇ ਆ, ਤਾਂ ਦੋਨੇ ਧਿਰਾਵਾਂ ਦੇ ਸਾਈਨ ਹੁੰਦੇ ਨੇ, ਦੋਨੇ ਧਿਰਾਵਾਂ ਦੇ ਸਿਗਨੇਚਰ ਕੀਤੇ ਜਾਂਦੇ ਨੇ, ਦਸਤਖਤ ਕੀਤੇ ਜਾਂਦੇ ਨੇ, ਭਾਵੇਂ ਉਹ ਕੋਈ ਵੀ ਫੈਸਲਾ ਕਿਉਂ ਨਾ ਹੋਵੇ, ਤਾਂ ਉਹਨੂੰ ਪੱਕਾ ਪ੍ਰਮਾਣ ਮੰਨਿਆ ਜਾਂਦਾ ਕਿ ਭਾਈ ਦੋਵੇਂ ਧਿਰਾਵਾਂ ਸਹਿਮਤ ਨੇ। ਮਹਾਰਾਜ ਕਹਿੰਦੇ ਤੁਸੀਂ ਮੇਰੇ ਕੋਲੇ ਆਏ, ਤੁਸੀਂ ਮੈਨੂੰ ਲਿਖ ਕੇ ਦੇ ਕੇ ਗਏ, ਇਹ ਤੁਹਾਡੀ ਲਿਖਤ ਸੀ, ਪਰ ਫਿਰ ਵੀ ਮੈਂ ਇਹ ਸਾਂਭ ਕੇ ਰੱਖੀ, ਮੇਰੇ ਕਮਰ ਕੱਸੇ ਵਿੱਚ ਲੱਗੀ ਹੋਈ ਹੈ। ਮਹਾਰਾਜ ਕੱਢ ਲੈਂਦੇ ਨੇ। ਮਹਾਂ ਸਿੰਘ ਨੂੰ ਕਹਿੰਦੇ ਵੇਖ ਮਹਾਂ ਸਿੰਘ, ਆ ਉਹੀ ਪੱਤਰ ਹੈ, ਆ ਉਹੀ ਚਿੱਠੀ ਹੈ। ਜੀ ਮਹਾਰਾਜ। ਪਾਤਸ਼ਾਹ ਕਹਿੰਦੇ ਤੇਰੇ ਸਿਗਨੇਚਰ ਨੇ ਭਾਈ, ਤੇਰੇ ਸਾਈਨ ਨੇ, ਤੇਰੇ ਦਸਤਕ ਨੇ, ਮੇਰੇ ਤਾਂ ਨਹੀਂ ਹੈਗੇ। ਤੁਸੀਂ ਆਖ ਗਏ ਸੀ ਕਿ ਤੁਸੀਂ ਸਾਡੇ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਮੈਂ ਤਾਂ ਨਹੀਂ ਸੀ ਕਿਹਾ ਨਾ ਕਿ ਤੁਸੀਂ ਮੇਰੇ ਸਿੱਖ ਨਹੀਂ। ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ, ਤਿਸ ਦਾ ਬੁਰਾ ਕਿਉਂ ਹੋਏ। ਅਸੀਂ ਤਾਂ ਸਭ ਦਾ ਭਲਾ ਮਨਾਉਂਦੇ ਹਾਂ। ਲੈ ਮਹਾਂ ਸਿੰਘ ਤੂੰ ਕਹਿਣਾ ਵੀ ਟੁੱਟੀ ਗੰਢ ਲੋ। ਸਤਿਗੁਰ ਸੱਚੇ ਪਾਤਸ਼ਾਹ ਉਹ ਪੱਥਰ ਨੂੰ, ਉਹ ਚਿੱਠੀ ਨੂੰ ਹੱਥ ਵਿੱਚ ਫੜਦੇ ਨੇ, ਭਾਵ ਜਿਹਨੂੰ ਬੇਦਾਵਾ ਆਖਿਆ ਗਿਆ, ਉਹ ਬੇਦਾਵੇ ਨੂੰ ਹੱਥ ਵਿੱਚ ਫੜ ਕੇ ਪਾੜ ਦਿੰਦੇ ਨੇ, ਟੁਕੜੇ ਟੁਕੜੇ ਕਰ ਦਿੰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਮਹਾਂ ਸਿੰਘ, ਅਸੀਂ ਤੁਹਾਡੇ ਨਾਲ ਜਿਹੜੀ ਤੁਸੀਂ ਮੰਨਦੇ ਹੋ ਕਿ ਟੁੱਟੀ ਹੋਈ ਸੀ ਉਹ ਗੰਢ ਦਿੱਤੀ ਹੈ, ਅਸੀਂ ਤਾਂ ਪਹਿਲਾਂ ਹੀ ਗੰਢੀ ਹੋਈ ਸੀ, ਅਸੀਂ ਤਾਂ ਤੋੜੀ ਹੋਈ ਨਹੀਂ ਸੀ। ਆਖੋ ਸਤਿਨਾਮ। ਇਸ ਤਰ੍ਹਾਂ ਗੁਰੂ ਪਿਆਰਿਓ ਸਤਿਗੁਰਾਂ ਦੀ ਗੋਦ ਦੇ ਵਿੱਚ ਭਾਈ ਮਹਾਂ ਸਿੰਘ ਨੇ ਬੇਨਤੀ ਕੀਤੀ ਕਿ ਪਾਤਸ਼ਾਹ ਜੀ ਚਾਲੀ ਸਿੱਖ ਮੁਕਤ ਕਰ ਦਿੱਤੇ ਜਾਣ ਬੇਦਾਵਾ ਪਾੜ ਕੇ, ਤੇ ਸਤਿਗੁਰਾਂ ਨੇ ਮੁਕਤ ਕਰ ਦਿੱਤੇ ਸੀ, ਬੇਦਾਵਾ ਪਾੜ ਦਿੱਤਾ ਸੀ। ਸਤਿਗੁਰ ਤਾਂ ਸਦਾ ਬਖਸ਼ਣਹਾਰ ਹੈ, ਕਿਰਪਾ ਕਰਨ ਵਾਲਾ ਹੈ, ਕਿਰਪਾ ਕਰਾਉਣੀ ਆਉਣੀ ਚਾਹੀਦੀ ਹੈ। ਤੇ ਗੁਰੂ ਪਿਆਰਿਓ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਚਾਲੀ ਸਿੱਖਾਂ ਨੂੰ ਮੁਕਤੇ ਦਾ ਵਰਦਾਨ ਦਿੱਤਾ ਕਿ ਭਾਈ ਤੁਸੀਂ ਮੁਕਤੇ ਹੋ, ਹੁਣ ਮੁਕਤ ਹੋ ਗਏ ਜੀਵਨ ਦੇ ਵਿੱਚ, ਸ਼ਹਾਦਤ ਹੋ ਗਈ, ਕੁਰਬਾਨੀ ਦੇ ਦਿੱਤੀ।